ਸੱਤਾਧਾਰੀ ਆਮ ਆਦਮੀ ਪਾਰਟੀ ਨੂੰ ਵਿਧਾਨ ਸਭਾ ਹਲਕਾ ਰਾਜਾਸਾਂਸੀ ਵਿਖੇ ਉਸ ਵੇਲੇ ਤਗੜਾ ਝਟਕਾ ਲੱਗਾ, ਜਦੋਂ ਸਾਬਕਾ ਹਲਕਾ ਇੰਚਾਰਜ ਅਤੇ ਸਾਬਕਾ ਪਨਗਰੇਨ ਪੰਜਾਬ ਦੇ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ, ਸਾਬਕਾ ਬਲਾਕ ਪ੍ਰਧਾਨ ਅਤੇ ਬੁੱਧੀਜੀਵੀ ਹਲਕਾ ਕੋਆਰਡੀਨੇਟਰ ਗੁਰਿੰਦਰ ਸਿੰਘ ਫੌਜੀ ਚੱਕ ਮਿਸ਼ਰੀ ਖਾਂ, ਬੱਗਾ ਸਿੰਘ ਭੰਗੂਪੁਰ ਬੇਟ, ਜੋਗਾ ਸਿੰਘ ਲੋਪੋਕੇ, ਗੁਰਜੰਟ ਸਿੰਘ, ਮੰਗਲ ਸਿੰਘ, ਨਾਨਕ ਸਿੰਘ, ਰਣਜੀਤ ਸਿੰਘ ਆਦਿ ਸਮਰਥਕਾਂ ਸਮੇਤ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਦੀ ਅਗਵਾਈ ਹੇਠ ਸ਼ਾਮਲ ਹੋ ਗਏ। ਇਸ ਸੰਬੰਧੀ ਕਸਬਾ ਲੋਪੋਕੇ ਦੇ ਨਿੱਜੀ ਪੈਲਸ ਵਿਖੇ ਕਰਵਾਏ ਗਏ ਸੰਖੇਪ ਸਮਾਗਮ ਦੌਰਾਨ ਸ਼ਾਮਿਲ ਹੋਣ ਵਾਲੇ ਸਾਬਕਾ ਹਲਕਾ ਇੰਚਾਰਜ ਬਲਦੇਵ ਸਿੰਘ ਮਿਆਦੀਆਂ ਅਤੇ ਹੋਰਨਾਂ ਵਰਕਰਾਂ ਨੂੰ ਭਾਜਪਾ ਵਿੱਚ ਸ਼ਾਮਿਲ ਹੋ ਕੇ ਪ੍ਰਧਾਨ ਅਸ਼ਵਨੀ ਕੁਮਾਰ ਨੇ ਪਾਰਟੀ ਦਾ ਮਫਲਰ ਪਾ ਕੇ ਸਨਮਾਨਿਤ ਕੀਤਾ। ਉਹਨਾਂ ਆਖਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਲੋਕ ਭਲਾਈ ਸਕੀਮਾਂ ਤੋਂ ਪ੍ਰਭਾਵਿਤ ਹੋ ਕੇ ਲੋਕ ਧੜਾਧੜ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ। ਸ਼ਾਮਿਲ ਹੋਣ ਵਾਲੇ ਪਰਿਵਾਰਾਂ ਨੂੰ ਪਾਰਟੀ ਵਿੱਚ ਪੂਰਾ ਮਾਣ ਸਤਿਕਾਰ ਦਿੱਤਾ ਜਾਵੇਗਾ। ਇਸ ਮੌਕੇ ਬਲਦੇਵ ਸਿੰਘ ਮਿਆਦੀਆਂ ਨੇ ਆਖਿਆ ਕਿ ਪੰਜਾਬ ਦੇ ਲੋਕਾਂ ਨੂੰ ਜਿਸ ਉਮੀਦ ਨਾਲ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੂੰ ਲਿਆਂਦਾ ਗਿਆ ਸੀ, ਪਰ ਪਾਰਟੀ ਦੇ ਲੋਕਾਂ ਦੀਆਂ ਉਮੀਦਾਂ ਪਰ ਪਾਰਟੀ ਖਰੀ ਨਹੀਂ ਉਤਰੀ। ਇਸ ਮੌਕੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਅਮਰਪਾਲ ਸਿੰਘ ਬੋਨੀ, ਹਰਵਿੰਦਰ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਸ਼ਹਿਰੀ ਮੁਖਵਿੰਦਰ ਸਿੰਘ ਮਾਹਲ, ਇੰਚਾਰਜ ਹਲਕਾ ਰਾਜਾਸਾਂਸੀ, ਮੈਂਬਰ ਜਨਰਲ ਸਕੱਤਰ ਕੌਂਸਲ ਪੰਜਾਬ, ਸੂਬਾ ਕਾਰਜਕਾਰਨੀ ਮੈਂਬਰ ਪੰਜਾਬ ਹਰਦਿਆਲ ਸਿੰਘ ਔਲਖ, ਸੂਬਾ ਕਾਰਜਕਾਰਨੀ ਮੈਂਬਰ ਹਰਪਾਲ ਸਿੰਘ ਪੰਗੂ, ਜ਼ਿਲ੍ਹਾ ਜਨਰਲ ਸਕੱਤਰ ਸੁੱਚਾ ਸਿੰਘ ਪਿੰਡੀ ਸੈਦਾਂ, ਸੰਦੀਪ ਸਿੰਘ ਜਸਤਰਵਾਲ, ਸੁਨੀਲ ਦੇਵਗਨ, ਚੰਨਣ ਸਿੰਘ, ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਬਲਰਾਜ ਸਿੰਘ, ਹਰਪਿੰਦਰ ਕੌਰ ਸਮੇਤ ਪਾਰਟੀ ਦੇ ਕਈ ਆਗੂ ਅਤੇ ਵਰਕਰ ਵੀ ਇਸ ਮੌਕੇ ਹਾਜ਼ਰ ਸਨ।
ਬਲਦੇਵ ਸਿੰਘ ਜੀ ਨੇ ਬੀਜੇਪੀ ਜੁਆਇਨ ਕੀਤੀ ਹੈ ਔਰ ਆਪਣੇ ਬਹੁਤ ਜ਼ਿਆਦਾ ਸਾਥੀਆਂ ਦੇ ਨਾਲ, ਕੋਈ ਬਲਾਕ ਸਮਿਤੀ ਮੈਂਬਰ ਹੈ, ਕੋਈ ਬਲਾਕ ਦਾ ਪ੍ਰਧਾਨ ਹੈ। ਮੈਂ ਸਾਰਿਆਂ ਦਾ ਜਿਨ੍ਹਾਂ ਨੇ ਬੀਜੇਪੀ ਬਲਦੇਵ ਸਿੰਘ ਜੀ ਦੇ ਨਾਲ ਜੁਆਇਨ ਕੀਤੀ ਹੈ, ਉਹਨਾਂ ਦਾ ਬੀਜੇਪੀ 'ਚ ਸਵਾਗਤ ਕਰਦਾ ਔਰ ਇਹ ਯਕੀਨ ਦਿਲਾਨਾ ਕਿ ਬੀਜੇਪੀ 'ਚ ਆ ਕੇ ਉਹਨਾਂ ਨੂੰ ਕਦੀ ਇਹ ਨਹੀਂ ਲੱਗੇਗਾ ਕਿ ਅਸੀਂ ਬਾਹਰੋਂ ਆਏ ਹਾਂ। ਜਿੰਨਾ ਬੀਜੇਪੀ ਤੇ ਮੇਰਾ ਹੱਕ ਹੈ, ਉਨਾ ਹੀ ਬੀਜੇਪੀ ਜਿਨ੍ਹਾਂ ਨੇ ਜੁਆਇਨ ਕੀਤੀ ਹੈ ਉਹਨਾਂ ਦਾ ਹੱਕ ਹੈ। ਸਾਡਾ ਸਾਰਿਆਂ ਦਾ ਮਕਸਦ ਪੰਜਾਬ ਨੂੰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਹੈ। ਸਾਡਾ ਲਕਸ਼ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਸਾਡਾ ਲਕਸ਼ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਜਾਣਾ ਹੈ। ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ। ਪੰਜਾਬ ਨੂੰ ਵਿਕਾਸ ਦੇ ਨਾਲ ਜੋੜਨਾ ਹੈ। ਜਿਹੜਾ ਪੰਜਾਬੀ ਅਮਨ ਚਾਹੁੰਦਾ, ਸ਼ਾਂਤੀ ਚਾਹੁੰਦਾ, ਵਿਕਾਸ ਚਾਹੁੰਦਾ ਹੈ, ਉਹ ਬੀਜੇਪੀ ਦੇ ਦਰਵਾਜ਼ੇ ਉਹਦੇ ਲਈ ਖੁੱਲ੍ਹੇ ਆ, ਉਹ ਆਉਣ ਔਰ ਆਓ ਮਿਲ ਕੇ ਪੰਜਾਬ ਬਣਾਈਏ ਔਰ ਇਹ ਜਿਹੜੀ ਭ੍ਰਸ਼ਟ ਸਰਕਾਰ ਹੈ ਮਾਨ ਦੀ, ਇਹਦੇ ਤੋਂ ਜਾਨ ਛੁਡਾਈਏ। ਇਹ ਉਹ ਲੋਕ ਨੇ ਜਿਨ੍ਹਾਂ ਨੇ ਲੋਕਾਂ ਨੂੰ ਕਿਹਾ ਸੀ ਹੈਲਥ 'ਚ ਕ੍ਰਾਂਤੀ ਲਿਆਵਾਂਗੇ, ਜਿਨ੍ਹਾਂ ਨੇ ਕਿਹਾ ਸੀ ਆਪਣਾ ਸਿੱਖਿਆ 'ਚ ਕ੍ਰਾਂਤੀ ਲਿਆਵਾਂਗੇ। ਜਿਨ੍ਹਾਂ ਨੇ ਕਿਹਾ ਸੀ ਭ੍ਰਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ, ਇਹਨਾਂ ਨੇ ਨਾ ਹੈਲਥ 'ਚ ਕ੍ਰਾਂਤੀ ਆਈ ਹੈ, ਨਾ ਹੀ ਸਿੱਖਿਆ 'ਚ ਕ੍ਰਾਂਤੀ ਆਈ ਹੈ। ਅਗਰ ਕੋਈ ਕ੍ਰਾਂਤੀ ਆਈ ਹੈ ਤੇ ਉਹ ਲੂਟ ਕ੍ਰਾਂਤੀ ਆਈ ਹੈ, ਭ੍ਰਸ਼ਟਾਚਾਰ ਦੀ ਕ੍ਰਾਂਤੀ ਆਈ ਹੈ। ਉਹਦੇ ਜਿੰਦੇ ਜਾਗਦੇ ਉਦਾਹਰਣ ਅੱਜ ਇਹਨਾਂ ਸਾਰਿਆਂ ਦੀ ਇਨਕੁਆਇਰੀ ਹੋ ਜਾਏ ਐਮਐਲਏ ਔਰ ਮੰਤਰੀਆਂ ਦੀ, ਤੇ ਪਤਾ ਲੱਗ ਜਾਏਗਾ ਕਿ 1.5-1.5 ਕਰੋੜ ਦੀਆਂ ਗੱਡੀਆਂ ਇੱਕੋ ਹੀ ਵਾਰੀ ਦੇ ਐਮਐਲਏਆਂ ਕੋਲ ਕਿੱਦਾਂ ਆਈਆਂ। ਅੱਜ ਮੈਨੂੰ ਲੱਗਦਾ ਕਿ ਪੰਜਾਬ ਜਿਹੜਾ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਦੇ ਨਾਲ ਚੱਲਣ ਲਈ ਕਰਵਟ ਬਦਲ ਰਿਹਾ, ਤਿਆਰ ਹੋ ਰਿਹਾ। ਔਰ ਪੰਜਾਬੀ ਇਹ ਚਾਹੁੰਦਾ ਕਿ ਪੰਜਾਬ ਦੇ ਅੰਦਰ ਹੁਣ ਵਿਕਾਸ ਦੀ ਗੱਲ ਹੋਏ, ਤੋੜਨ ਦੀ ਗੱਲ ਨਾ ਹੋਏ, ਜੋੜਨ ਦੀ ਗੱਲ ਹੋਏ। ਪੰਜਾਬ ਦੇ ਕਿਸਾਨ ਨੂੰ ਵੀ ਹਰਿਆਣਾ ਵਰਗਾ ਹੱਕ ਮਿਲੇ। ਇੱਥੇ ਤੇ ਚੁਟਕੀਆਂ ਵੱਜਦੀਆਂ ਰਹੀਆਂ ਹਰਿਆਣਾ ਵਾਲੇ, ਜਿੱਥੇ ਬੀਜੇਪੀ ਦੀ ਸਰਕਾਰ ਹੈ, ਇਹਨਾਂ ਦੀ ਚੁਟਕੀਆਂ ਦੀ ਆਵਾਜ਼ ਤੇ ਜੇ ਕਿਸਾਨ ਤੱਕ ਪੁੱਜੀ ਨਹੀਂ, ਉੱਥੇ ਤੇ ਸਬਜ਼ੀਆਂ ਤੇ ਵੀ ਐਮਐਸਪੀ ਸਰਕਾਰ ਨੇ ਦੇਣਾ ਸ਼ੁਰੂ ਕਰਤੀ। ਇਸ ਕਰਕੇ ਸਾਡੇ ਕੋਲ ਰੋਲ ਮਾਡਲ ਹੈ ਕਿ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ ਉੱਥੇ ਵਿਕਾਸ ਹੋਇਆ, ਉੱਥੇ ਉੱਥੇ ਭ੍ਰਸ਼ਟਾਚਾਰ ਜਿਹੜਾ ਸਮਾਪਤ ਹੋਇਆ। ਹਰਿਆਣਾ ਉਹਦਾ ਬਹੁਤ ਵੱਡਾ ਉਦਾਹਰਣ ਹੈ। ਪੰਜਾਬ ਦੇ ਲੋਕ ਵੀ ਬੀਜੇਪੀ ਦੇ ਨਾਲ ਜੁੜ ਕੇ ਵਿਕਾਸ ਦੇ ਨਾਂ ਦੇ ਉੱਤੇ ਅੱਗੇ ਵਧਣਾ ਚਾਹੁੰਦੇ ਨੇ। ਜੋ ਮੈਂ
ਡੀਆਈਜੀ ਭੁੱਲਰ ਦੇ ਉੱਤੇ ਸੀਬੀਆਈ ਦੀ ਜਿਹੜੀ ਰੇਡ ਹੋਈ ਆ 7 ਕਰੋੜ ਤੇ।
ਉਹ ਇਹ ਤੇ ਇੱਕ ਮੇਰੀ ਗੱਲ ਸੁਣ ਲਾ, ਇਹ ਤੇ ਛੋਟਾ ਜਿਹਾ ਟੇਲਰ ਹੈ। ਮੈਨੂੰ ਇਹ ਦੱਸੋ, ਮੈਂ ਦੋ ਵਾਰ ਦਾ ਐਮਐਲਏ ਭਰਾ, ਅੱਜ ਵੀ ਸਰਕਾਰੀ ਟੁੱਟੀ ਗੱਡੀ ਹੈ, ਮੈਂ ਨਵੀਂ ਗੱਡੀ ਨਹੀਂ ਲੈ ਸਕਿਆ। 83,000 ਤਨਖਾਹ 'ਚ ਤੁਸੀਂ ਕੀ ਲਵੋਗੇ ਜੀ? ਇਹ ਜਿਹੜੇ ਛੋਟੇ ਛੋਟੇ ਕੰਮਾਂ ਚੋਂ ਨਿਕਲ ਕੇ ਆਏ ਆ, ਕਦੇ ਅਸੀਂ ਬੜੇ ਸਮਾਨਿਆ ਜਿਹੇ ਘਰ ਦੇ ਆ, 1.5 ਕਰੋੜ ਦੀਆਂ ਗੱਡੀਆਂ ਕਿੱਥੋਂ ਆ ਗਈਆਂ? ਇਹਦਾ ਮਤਲਬ ਕਰੋੜਾਂ ਰੁਪਏ ਦੇ ਨਗਦ ਇਹਨਾਂ ਦੇ ਘਰੋਂ ਮਿਲ ਜਾਂਦੇ ਨੇ। ਇਸ ਕਰਕੇ ਇਹ ਸਰਕਾਰ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ 'ਚ ਲਿਪਤ ਹੈ। ਇੱਥੇ ਇੱਕੋ ਹੀ ਕ੍ਰਾਂਤੀ ਆਈ ਹੈ, ਲੂਟ ਕ੍ਰਾਂਤੀ, ਲੂਟੋ ਲੁੱਟੋ ਲੁੱਟੋ।
ਕੇਂਦਰ ਸਰਕਾਰ
ਜਿਹੜਾ ਰਿਮਾਂਡ ਨਹੀਂ ਮਿਲਿਆ, ਲੱਗਦਾ ਕੋਈ ਲੀਡਰ ਵਿੱਚ ਇਨਵੋਲਵ ਹੋਏਗਾ?
ਅਸ਼ਵਨੀ ਜੀ, ਕੇਂਦਰ ਸਰਕਾਰ ਦੀਆਂ ਟੀਮਾਂ ਮੰਡੀਆਂ ਦੇ ਵਿੱਚ ਪਹੁੰਚੀਆਂ ਸੀ, ਸੈਂਪਲ ਲਏ ਗਏ ਨੇ, ਕੁਝ ਰਿਆਇਤ ਦਿੱਤੀ ਜਾਵੇਗੀ ਕਿਸਾਨਾਂ ਨੂੰ?
ਦੇਖੋ ਮੇਰੀ ਗੱਲ ਸੁਣੋ, ਬਿਲਕੁਲ ਬਿਲਕੁਲ ਕੇਂਦਰ ਪੂਰੀ ਤਰ੍ਹਾਂ ਪੰਜਾਬ ਨਾਲ ਖੜਾ। ਇਹ ਤੇ ਹਸਪੀਟਲ ਚਲ ਗਿਆ, ਮੋਦੀ ਇੱਥੇ ਮਿਲਣ ਆਇਆ। ਸਾਡੇ ਮੰਤਰੀ ਵੀ ਅਗਰ ਕੋਈ ਆ ਰਹੇ ਨੇ, ਇਹ ਜੋ ਪੰਜਾਬ ਕਹਿ ਰਿਹਾ। ਲੇਕਿਨ ਮੈਨੂੰ ਇਹ ਗੱਲ ਦੱਸੋ, ਕਿਆ ਕੇਂਦਰ ਨੇ ਜਿਹੜਾ ਪੈਸਾ ਭੇਜਿਆ ਉਹਦਾ ਹਿਸਾਬ ਨਹੀਂ ਪੁੱਛਣਾ? ਇਹ ਜਿਹੜਾ ਡਿਜ਼ਾਸਟਰ ਫੰਡ ਦਾ 12,500 ਕਰੋੜ ਰੁਪਇਆ ਹੈ, ਕਿਆ ਉਹ ਗਰੀਬ ਤੇ ਕਿਸਾਨ ਤੇ ਪਸ਼ੂ ਮਰੇ ਆ ਜਿਹੜੇ, ਉਹਨਾਂ ਨੂੰ ਨਹੀਂ ਮਿਲਣਾ ਚਾਹੀਦਾ? ਪ੍ਰਸ਼ਨ ਖੜਾ ਇਹ ਹੁੰਦਾ। ਇਹਨਾਂ ਨੇ ਕਿਹਾ 34,000 ਮਕਾਨ ਟੁੱਟੇ ਨੇ, ਕੇਂਦਰ ਨੇ ਕਿਹਾ 34,000 ਦੇ ਪੈਸੇ ਦੇਵਾਂਗੇ। ਇਹਨਾਂ ਨੇ ਕਿਹਾ ਜੀ ਫ੍ਰੀ ਬੀ ਦਿਓ, ਉਹਨਾਂ ਨੇ ਕਿਹਾ ਲਓ 72 ਕਰੋੜ ਰੁਪਇਆ ਲੈ ਲਓ। ਇਹਨਾਂ ਨੇ ਕਿਹਾ ਸਰਸੋਂ ਦਾ ਬੀ ਵੀ ਫ੍ਰੀ ਦਿਓ, ਉਹਨਾਂ ਨੇ ਕਿਹਾ 3 ਕਰੋੜ ਰੁਪਇਆ ਹੋਰ ਲੈ ਲਓ। ਕੇਂਦਰ ਪੂਰੀ ਤਰ੍ਹਾਂ ਚੱਟਾਨ ਦੀ ਤਰ੍ਹਾਂ ਖੜਾ ਔਰ ਉਹ ਚਾਹੁੰਦਾ ਕਿ ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਜਿਨ੍ਹਾਂ ਦਾ ਹਾੜ 'ਚ ਨੁਕਸਾਨ ਹੋਇਆ, ਪੈਰਾਂ ਤੇ ਦੁਬਾਰਾ ਖੜੇ ਹੋਏ। ਸੜਕਾਂ ਦੇ ਵੀ ਇਹਨਾਂ ਕੋਲੋਂ ਮੰਗੇ ਨੇ, ਉਹ ਵੀ ਕੰਮ ਤੇ ਇਹਨਾਂ ਨੇ ਕਰਨਾ ਨਾ। ਹੁਣ ਇਹ ਇੰਨੇ ਨਲਾਇਕ ਹੈ। ਪਹਿਲਾਂ ਕਹਿੰਦੇ 13,000 ਕਰੋੜ ਦਾ ਨੁਕਸਾਨ ਹੋਇਆ, ਮੰਗ 20,000 ਰਹੇ ਸੀ, ਹੁਣ ਜਿਹੜਾ ਭੇਜਿਆ ਉਹ 13,000 ਕਰੋੜ ਤੋਂ ਘੱਟ ਭੇਜਿਆ। ਤੇ ਇਸ ਕਰਕੇ ਇਹਦਾ ਮਤਲਬ ਇੱਥੇ ਇੱਕੋ ਹੀ ਕੰਮ ਹੈ, ਲੂਟ, ਲੂਟ, ਲੂਟ।
ਸ਼ਰਮਾ ਜੀ।